ਇਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਜੇ, ਇਹ ਤਸਵੀਰ ਫਿਰੋਜ਼ਪੁਰ ਸ਼ਹਿਰ ਦੀ ਦਾਣਾ ਮੰਡੀ ਦੀ ਹੈਗੀ ਹੈ, ਜਿੱਥੇ ਇੱਕ ਗੁਰਸਿੱਖ ਨੌਜਵਾਨ ਦੇ ਵੱਲੋਂ ਇਹ ਬੇਜ਼ੁਬਾਨ ਜਿਹੜੇ ਨੇ ਅਵਾਰਾ ਪਸ਼ੂਆਂ ਦੀ ਜਿਹੜੀ ਕਿ ਸਾਂਭ ਸੰਭਾਲ ਕੀਤੀ ਜਾਂਦੀ ਹੈ।
33 ਕਰੋੜ ਦੇਵੀ ਦੇਵਤਿਆਂ ਦੀ ਇਹਨਾਂ ਦੇ ਵਿੱਚ ਆਸਥਾ ਵਸਦੀ ਏ ਤੇ ਆਪਣਾ ਇੱਕ ਫਰਜ਼ ਬਣਦਾ ਮਨੁੱਖ ਹੋਣ ਦੇ ਨਾਤੇ, ਇੱਕ ਇਨਸਾਨ ਹੋਣ ਦੇ ਨਾਤੇ ਇਹਨਾਂ ਦੀ ਸੇਵਾ ਕਰਨੀ, ਕਿਉਂਕਿ ਇਹਨਾਂ ਦੇ ਕਾਰਨ ਜਿਹੜੀ ਹੈ ਨਾ ਸੜਕਾਂ ਤੇ ਬਹੁਤ ਮੌਤਾਂ ਹੁੰਦੀਆਂ, ਜਵਾਨੀਆਂ ਰੁਲ ਗਈਆਂ, ਕਈਆਂ ਦੇ ਭਰਾ ਰੁਲ ਗਏ, ਕਈਆਂ ਦੇ ਪੁੱਤਰ ਰੁਲ ਗਏ, ਕਈਆਂ ਦੇ ਬੱਚਿਆਂ ਦੇ ਪਿਓ ਰੁਲ ਗਏ, ਖਤਮ ਹੋ ਗਏ ਇਸ ਕਰਕੇ, ਕਿਉਂਕਿ ਇਹ ਐਕਸੀਡੈਂਟ ਬਹੁਤ ਹੁੰਦੇ ਨੇ। ਲੋਕੀ ਦੁੱਧ ਪੀ ਕੇ ਇਹਨਾਂ ਨੂੰ ਸੜਕਾਂ ਤੇ ਛੱਡ ਦਿੰਦੇ ਨੇ, ਫਿਰ ਇਹ ਸੜਕਾਂ ਤੇ ਹੀ ਧੱਕੇ ਖਾਂਦੀਆਂ ਨੇ।
ਕੀ ਨੌਕਰੀ ਸੀ ਜਿਹੜੀ ਤੁਸੀਂ ਛੱਡ ਕੇ ਇਸ ਪਾਸੇ ਆਏ?
ਮੈਂ ਹੀ ਪੰਜਾਬ ਰੋਡਵੇਜ਼ ਡਰਾਈਵਰ ਸੀਗਾ ਤੇ ਕਿਉਂਕਿ ਜਦੋਂ ਫਿਰ ਇਹ ਵਿੱਚ ਸੇਵਾ ਕਰਨੀ ਤੇ ਸਰਕਾਰ ਅੱਜ ਕੱਲ੍ਹ ਇਹ ਚੀਜ਼ਾਂ ਨੂੰ ਚੰਗੀ ਵੀ ਨਹੀਂ ਮੰਨਦੀ। ਚੱਕ ਕੇ ਅਗਲਿਆਂ ਨੇ ਦੋ ਤਿੰਨ ਵਾਰੀ ਮੈਨੂੰ ਚੇਤਾਵਨੀ ਦਿੱਤੀ ਸੀ ਵੀ ਤੂੰ ਇਹ ਇੱਕ ਕੰਮ ਕਰ ਲੈ, ਜਾਂ ਡਰਾਈਵਰੀ ਕਰ ਲੈ ਜਾਂ ਸੇਵਾ ਕਰ ਲੈ। ਫਿਰ ਹਾਰ ਕੇ ਮੈਨੂੰ ਉੱਧਰ ਛੱਡਣੀ ਪਈ।
ਅੱਜ ਤੁਹਾਨੂੰ ਇੱਕ ਉਸ ਨੌਜਵਾਨ ਗੁਰਸਿੱਖ ਦੇ ਨਾਲ ਮਿਲਾਉਣ ਜਾ ਰਹੇ ਹਾਂ ਜਿਸ ਦੇ ਵੱਲੋਂ ਐਸੇ ਕੰਮ ਕੀਤੇ ਜਾ ਰਹੇ ਨੇ ਜਿਹੜੇ ਕੰਮ ਪ੍ਰਸ਼ਾਸਨ ਜਾਂ ਸਰਕਾਰਾਂ ਦੇ ਨੇ ਜਾਂ ਸਮਾਜ ਸੇਵੀਆਂ ਦੇ, ਪਰ ਕਿਸੇ ਨੇ ਵੀ ਇਸ ਪਾਸੇ ਧਿਆਨ ਨਹੀਂ ਦਿੱਤਾ ਜਾਂਦਾ। ਪਰ ਇਸ ਨੌਜਵਾਨ ਦੇ ਵੱਲੋਂ ਇਹ ਪ੍ਰਣ ਕੀਤਾ ਹੈ ਕਿ ਅਸੀਂ ਇਹ ਅਵਾਰਾ ਜਿਹੜੀਆਂ ਗਾਵਾਂ ਸੜਕਾਂ 'ਤੇ ਫਿਰਦੀਆਂ ਕਿ ਉਹਨਾਂ ਨੂੰ ਰੁਲਣ ਨਹੀਂ ਦਿੱਤਾ ਜਾਵੇਗਾ। ਤਸਵੀਰ ਤੁਹਾਡੇ ਨਾਲ ਇੱਕ ਵਾਰ ਸਾਂਝੀ ਕਰਦੇ ਹਾਂ। ਇਹ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਜੇ, ਇਹ ਤਸਵੀਰ ਫਿਰੋਜ਼ਪੁਰ ਸ਼ਹਿਰ ਦੀ ਦਾਣਾ ਮੰਡੀ ਦੀ ਹੈਗੀ ਹੈ, ਜਿੱਥੇ ਇੱਕ ਗੁਰਸਿੱਖ ਨੌਜਵਾਨ ਦੇ ਵੱਲੋਂ ਇਹ ਬੇਜ਼ੁਬਾਨ ਜਿਹੜੇ ਨੇ ਅਵਾਰਾ ਪਸ਼ੂਆਂ ਦੀ ਜਿਹੜੀ ਕਿ ਸਾਂਭ ਸੰਭਾਲ ਕੀਤੀ ਜਾਂਦੀ ਹੈ, ਕਿਉਂਕਿ ਜਦੋਂ ਇਹ ਗਾਵਾਂ ਜਿਹੜੀਆਂ ਨੇ, ਕਿਉਂਕਿ ਜ਼ਿਆਦਾਤਰ ਵਲੈਤਨ ਗਾਵਾਂ ਨੇ, ਜਿਹੜਾ ਦੁਬਾਰਾ ਦੁੱਧ ਦੁਧਾਰੂ ਨਹੀਂ ਹੁੰਦੀਆਂ, ਤਾਂ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਇਹਨਾਂ ਨੂੰ ਰੁਲਣ ਵਾਸਤੇ ਛੱਡ ਦਿੱਤਾ ਜਾਂਦਾ ਹੈ। ਤੇ ਚਾਹੇ ਫਿਰੋਜ਼ਪੁਰ ਦੇ ਵਿੱਚ ਗਊਸ਼ਾਲਾ ਜ਼ਰੂਰ ਹੈਗੀਆਂ ਨੇ, ਪਰ ਕਿਸੇ ਤਰ੍ਹਾਂ ਦੇ ਵੀ ਇਹਨਾਂ ਦੀ ਸਾਂਭ ਸੰਭਾਲ ਨਹੀਂ ਕੀਤੀ ਜਾਂਦੀ ਕਿਸੇ ਤਰ੍ਹਾਂ ਦੀ ਵੀ। ਪਰ ਇਸ ਨੌਜਵਾਨ ਦੇ ਵੱਲੋਂ ਇਹ ਉਪਰਾਲਾ ਜਿਹੜਾ ਕੀਤਾ ਜਾ ਰਿਹਾ ਹੈਗਾ। ਪਰ ਇੱਥੇ ਦਾ ਨਾਲ ਨਾਲ ਇਹ ਵੀ ਹੈਗਾ ਹੈ ਕਿ ਸਰਕਾਰਾਂ ਨੂੰ ਚਾਹੀਦਾ ਜਾਂ ਪ੍ਰਸ਼ਾਸਨ ਨੂੰ ਚਾਹੀਦਾ ਕਿ ਇਹੋ ਜਿਹੇ ਨੌਜਵਾਨਾਂ ਜਿਹੜਾ ਸਾਥ ਦਿੱਤਾ ਜਾਏ। ਸਾਡੇ ਨਾਲ ਉਹ ਨੌਜਵਾਨ ਮੌਜੂਦ, ਉਹਨਾਂ ਨਾਲ ਗੱਲਬਾਤ ਕਰਾਂਗੇ। ਹਾਂਜੀ, ਕੀ ਨਾਮ ਕੀ ਹੈ ਸਭ ਤੋਂ ਪਹਿਲਾਂ ਜੀ?
ਮੇਰਾ ਨਾਮ ਜੀ ਹਰਭਜਨ ਸਿੰਘ।
ਹਾਂਜੀ, ਹਰਭਜਨ ਸਿੰਘ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਕਿਸ ਤਰ੍ਹਾਂ ਜਿਹੜਾ ਮਨ ਦੇ ਵਿੱਚ ਵਿਚਾਰ ਆਇਆ ਕਿ ਇਹ ਜਿਹੜੇ ਨੇ ਬੇਜ਼ੁਬਾਨ ਜਿਹੜੇ ਹੈਗੇ ਨੇ ਆਵਾਰਾ ਜਿਹੜੇ ਤੁਰੇ ਫਿਰਦੇ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਕਿ ਉਹਨਾਂ ਦਾ ਸਹਾਰਾ ਬਣਨ ਲਈ?
ਦੇਖੋ ਜੀ, ਇਹ ਤਾਂ ਪੁਰਾਣੇ ਸੰਤ ਮਹਾਂਪੁਰਸ਼ ਆਪਣੇ ਗੁਰੂ ਹੀ ਕਰ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਚੈਨਲ ਦਾ ਵੀ ਬਹੁਤ ਧੰਨਵਾਦ ਹੈ, ਕਿਉਂਕਿ ਇਹਨਾਂ ਦੀ ਸੇਵਾ ਤਾਂ ਸੰਤਾਂ ਮਹਾਂਪੁਰਸ਼ਾਂ ਨੇ ਬੜੀ ਕੀਤੀ ਸੀ। 33 ਕਰੋੜ ਦੇਵੀ ਦੇਵਤਿਆਂ ਦੀ ਇਹਨਾਂ ਦੇ ਵਿੱਚ ਆਸਥਾ ਵਸਦੀ ਏ ਤੇ ਆਪਣਾ ਇੱਕ ਫਰਜ਼ ਬਣਦਾ ਮਨੁੱਖ ਹੋਣ ਦੇ ਨਾਤੇ, ਇੱਕ ਇਨਸਾਨ ਹੋਣ ਦੇ ਨਾਤੇ ਇਹਨਾਂ ਦੀ ਸੇਵਾ ਕਰਨੀ, ਕਿਉਂਕਿ ਇਹਨਾਂ ਦੇ ਕਾਰਨ ਜਿਹੜੀ ਹੈ ਨਾ ਸੜਕਾਂ ਤੇ ਬਹੁਤ ਮੌਤਾਂ ਹੁੰਦੀਆਂ, ਜਵਾਨੀਆਂ ਰੁਲ ਗਈਆਂ, ਕਈਆਂ ਦੇ ਭਰਾ ਰੁਲ ਗਏ, ਕਈਆਂ ਦੇ ਪੁੱਤਰ ਰੁਲ ਗਏ, ਕਈਆਂ ਦੇ ਬੱਚਿਆਂ ਦੇ ਪਿਓ ਰੁਲ ਗਏ, ਖਤਮ ਹੋ ਗਏ ਇਸ ਕਰਕੇ, ਕਿਉਂਕਿ ਇਹ ਐਕਸੀਡੈਂਟ ਬਹੁਤ ਹੁੰਦੇ ਨੇ। ਲੋਕੀ ਦੁੱਧ ਪੀ ਕੇ ਇਹਨਾਂ ਨੂੰ ਸੜਕਾਂ ਤੇ ਛੱਡ ਦਿੰਦੇ ਨੇ, ਫਿਰ ਇਹ ਸੜਕਾਂ ਤੇ ਹੀ ਧੱਕੇ ਖਾਂਦੀਆਂ ਨੇ।
ਅੱਗੇ ਇਸ ਤਰ੍ਹਾਂ ਵੀ 6 ਸਾਲ ਤੋਂ ਇਹ ਸੇਵਾ ਚੱਲਦੀ ਪਈ ਹੈ। ਅੱਗੇ ਘਰ ਕੋਈ ਕਿਤੇ ਜਗ੍ਹਾ ਤੇ ਬਹਿ ਜਾਂਦਾ ਸੀ ਜਾਂ ਗਲੀਆਂ ਚਲੇ ਜਾਂਦਾ ਸੀ। ਹੁਣ 2 ਸਾਲ ਤੋਂ ਰੈਗੂਲਰ ਹੀ ਜਿਹੜੀ ਇੱਕ ਜਗ੍ਹਾ ਤੇ ਜਿਹੜਾ ਇਹਨਾਂ ਨੂੰ ਸਰਕਾਰ ਦੇ ਧਿਆਨ 'ਚ ਲਿਆ ਕੇ, ਇਹਨੂੰ ਮਾਨਯੋਗ ADC ਸਾਹਿਬ ਫਿਰੋਜ਼ਪੁਰ ਦੇ ਧਿਆਨ 'ਚ ਲਿਆ ਕੇ ਇਹ ਸੇਵਾ ਜਿਹੜੀ ਨਿਰੰਤਰ ਚੱਲਦੀ ਪਈ ਤੇ ਈਓ ਫਿਰੋਜ਼ਪੁਰ ਸਾਥ ਦੇ ਰਿਹਾ। ਲੇਕਿਨ ਇਹ ਵੀ ਪ੍ਰਸ਼ਾਸਨ ਦਾ ਹੋਰ ਕੋਈ ਸਾਥ ਨਹੀਂ। ਪਾਣੀ ਦੀ ਜਿਵੇਂ ਲੋੜ ਹੁੰਦੀ ਜਾਂ ਗੱਡੀ ਦੀ, ਪਿਛਲੇ ਸਾਲ ਸਾਨੂੰ ਇਹਨਾਂ ਗੱਡੀ ਵੀ ਦਿੱਤੀ ਸੀ ਤੇ ਪਾਣੀ ਵੀ, ਤੇ ਪਾਣੀ ਤਾਂ ਚਲੋ ਗੱਡੀ ਮਿਲ ਰਹੀ ਹੈ, ਪਰ ਸਰਕਾਰ ਦਾ ਹੋਰ ਕੋਈ ਵੀ ਇਹਦੇ 'ਚ ਟੀਚਾ ਨਹੀਂ ਹੈਗਾ। ਇਹ ਜਿਹੜੀ ਗਊ ਧਾਮ ਹੈ ਧੰਨ ਬਾਬਾ ਵਡਭਾਗ ਸਿੰਘ ਸੇਵਾ ਸੁਸਾਇਟੀ, ਇਹ ਸਿਰਫ ਲੋਕਾਂ ਦੇ ਸਿਰ ਤੇ ਚੱਲਦੀ ਪਈ ਹੈ ਕਿ ਮਾਈ ਸੀਮਾ ਮਹੰਤ ਜੀ ਅਟਾਰੀ ਤੋਂ ਨੇ, ਜਿਹੜੇ ਕਿ 1 ਲੱਖ ਤੋਂ ਪਲੱਸ ਪੱਠੇ ਜਿਹੜੇ ਪਾ ਰਹੇ ਨੇ, ਤੇ ਬਾਕੀ ਲੋਕਾਂ ਦਾ ਸੰਯੋਗ ਹੈ ਤੇ ਜਿੰਨਾ ਚਿਰ ਸਾਹ ਚੱਲਦੇ ਨੇ ਇਹ ਚੱਲਦੇ ਰਹਿਣਗੇ, ਕਰਦੇ ਰਹਾਂਗੇ ਸੇਵਾ ਇਹਨਾਂ ਦੀ।
ਅੱਛਾ ਜੀ, ਇਸ ਗੱਲ ਕਰਦੇ ਪਹਿਲਾਂ ਵੀ ਤੁਸੀਂ ਇੱਕ ਜਗ੍ਹਾ ਤੇ ਜਿਹੜੇ ਗਊਆਂ ਨੂੰ ਰੱਖਿਆ ਗਿਆ ਹੈ ਸੀਗਾ, ਕੀ ਕਾਰਨ ਕੀ ਉਦੋਂ ਤੁਸੀਂ ਉਹ ਸਾਰੇ ਉਦੋਂ ਵੀ ਉੱਥੋਂ ਥਾਂ ਵੀ ਛੱਡਿਆ ਜਾਂ ਇਸ ਤਰ੍ਹਾਂ?
ਉਦੋਂ ਵੀ ਇਹ ਸਰਕਾਰ ਦੇ ਧਿਆਨ 'ਚ ਅਸੀਂ ਦਿੱਤਾ ਸੀ, ਮੇਨ DC ਸਾਹਿਬ ਦੇ, EO ਸਾਹਿਬ ਦੇ, SDM ਸਾਹਿਬ ਦੇ। ਅਸੀਂ ਐਵੇਂ ਨਹੀਂ ਬੈਠੇ ਸੀ ਕਿਉਂਕਿ ਟਰਸਟ ਜਿਹੜੀ ਰਜਿਸਟਰਡ ਕਰਾਈ ਹੋਈ ਸੀ। ਉਦੋਂ ਅਸੀਂ ਉੱਥੇ ਜਿੱਥੇ ਬੈਠੇ ਸੀ 70 ਫੁੱਟ ਕੂੜਾ ਸੀ। ਸਰਕਾਰ ਨੂੰ ਇਹ ਦੱਸਿਆ ਸੀ ਵੀ ਇੱਥੇ ਕੋਈ ਬਿਲਡਿੰਗ ਨਹੀਂ ਬਣ ਸਕਦੀ, ਸਾਡੇ ਗਊਆਂ ਦੇ ਕੰਮ ਆ ਜਾਏਗੀ। ਪਰ ਉਹਦੇ ਜਿਹੜੇ ਸਾਹਮਣੇ ਕਲੋਨੀ ਵਾਲਾ, ਉਹ ਸਰਕਾਰ ਦੇ ਨਾਲ ਮਿਲ ਕੇ, ਪ੍ਰਸ਼ਾਸਨ ਦੇ ਨਾਲ ਮਿਲ ਕੇ ਉਹਨੇ ਅੰਦਰ ਜਿਹੜੇ ਕਲੋਨੀ ਦੇ ਪਾਰਕਿੰਗਾਂ ਸੀ ਉਹ ਵੇਚਤੀਆਂ ਤੇ ਜਿਹੜੇ ਕਲੋਨੀ ਵਾਲੇ ਲੋਕ ਸੀ ਉਹਨਾਂ ਨੂੰ ਕਹਿੰਦਾ ਸੀ ਕਿ ਮੈਨੂੰ ਇਹ ਜਗ੍ਹਾ ਨਿਲਾਮ ਹੋਈ। ਪਰ ਸਰਕਾਰ ਨੇ ਉਹਨਾਂ ਦੇ ਨਾਲ ਮਿਲ ਕੇ ਸਾਡੀਆਂ ਗਊਆਂ ਜਿਹੜੀਆਂ ਉੱਥੋਂ ਚੁਕਾਉਣ ਦੀ ਕੋਸ਼ਿਸ਼ ਕੀਤੀ ਸੀ, ਪਰ ਅਸੀਂ ਕਿਹਾ ਵੀ ਸਾਡੇ ਨਾਲ ਧੱਕਾ ਜੇ ਕਰੋਗੇ ਤੇ ਅਸੀਂ ਸੜਕਾਂ ਤੇ ਉਤਰਾਂਗੇ, ਪਰ ਜੇ ਸਾਨੂੰ ਪਿਆਰ ਨਾ ਕਹੋਗੇ ਫਿਰ ਇਹ ਸੰਤ ਬਾਬੇ ਬੋਰੇ ਵਾਲਿਆਂ ਦੇ, ਕਿਉਂਕਿ ਜੇ ਇੰਨੇ ਉਹ ਤੈਸ਼ੀ ਹੁੰਦੀ ਸਰਕਾਰ ਤੇ ਸਾਨੂੰ ਨਾ ਜਾਣ ਦਿੰਦੀ। ਫਿਰ ਸੰਤ ਬਾਬੇ ਬੋਰੇ ਵਾਲਿਆਂ ਨੇ ਸਾਰੀਆਂ ਗਊਆਂ ਤੇ ਕੁੱਤੇ ਲੈ ਗਏ ਸੀ।
ਅੱਛਾ, ਤੁਸੀਂ ਗੱਲ ਕੀਤੀ ਹੈ ਕੁੱਤਿਆਂ ਦੀ ਵੀ ਨਾਲ ਹੈ, ਕਿ ਕੁੱਤਿਆਂ ਦੀ ਵੀ ਨਾਲ ਸਾਂਭ ਸੰਭਾਲ ਜਿਹੜੀ ਅਵਾਰਾ ਜਿਹੜੀ ਉਹਨਾਂ ਦੀ ਵੀ ਕੀਤੀ ਜਾ ਰਹੀ ਹੈਗੀ ਹੈ?
ਕੁੱਤੇ ਜਿਹੜੇ ਜੀ, ਕੋਈ ਨੌਜਵਾਨ ਉਹ ਤਾਂ ਭੱਜ ਕੇ ਆਪਦੀ ਜਾਨ ਛੁਡਾ ਲੈਂਦਾ, ਪਰ ਜਿਹੜੇ ਬੱਚੇ ਨੇ ਜਾਂ ਬਜ਼ੁਰਗ ਨੇ ਉਹਨਾਂ ਦਾ ਕੁੱਤੇ ਬਹੁਤ ਆ। 5-4 ਦਿਨ ਚ 2 ਮੌਤਾਂ ਫਿਰ ਕੁੱਤਿਆਂ ਨਾਲ ਹੋ ਗਈਆਂ ਨੇ। 428 ਕੁੱਤੇ ਅਸੀਂ ਭੈਣ ਰਜਨੀ ਬਾਲਾ ਲੁਧਿਆਣੇ ਭੇਜੇ ਹੋਏ ਨੇ ਤੇ ਜਿਹੜੇ ਹੁਣ ਵੀ ਅਸੀਂ 31 ਮਾਰਚ ਤੱਕ ਤੁਹਾਡੇ ਚੈਨਲ ਰਾਹੀਂ ਸਹਿਯੋਗ ਮੰਗਣੇ ਲੋਕਾਂ ਕੋਲੋਂ, 31 ਮਾਰਚ ਤੱਕ ਕੋਈ ਸਾਹਨ, ਕੋਈ ਕੁੱਤਾ ਤੇ ਕੋਈ ਗਊ ਰੋਡ ਤੇ ਨਜ਼ਰ ਨਹੀਂ ਆਏਗੀ। ਸਾਡਾ ਇਹ ਵਾਅਦਾ ਇਕੱਲੇ ਫਿਰੋਜ਼ਪੁਰ ਨਾਲ। ਉਸ ਤੋਂ ਬਾਅਦ ਸਰਕਾਰ ਸਾਥ ਦੇਗੀ ਤੇ ਅਸੀਂ ਗੰਗਾ ਨਗਰ ਤੱਕ ਸਰਕਾਰ ਨੂੰ ਦੱਸਿਆ ਹੈ ਵੀ ਅਸੀਂ 90 ਦਿਨ 'ਚ ਖਾਲੀ ਕਰ ਦਿਆਂਗੇ, ਇਹ ਵੀ ਸਾਡਾ ਵਾਅਦਾ।
ਹੁਣ ਕਿੰਨੇ ਪਸ਼ੂ ਨੇ ਜਿਹੜੇ ਤੁਹਾਡੇ ਜਿਨ੍ਹਾਂ ਦੀ ਸਾਂਭ ਸੰਭਾਲ ਕਰ ਰਹੇ?
ਸਾਡੇ 150 ਦੇ ਕਰੀਬ ਸਾਡੇ ਕੋਲ ਹੈਗੇ ਨੇ ਸਾਹਨ, ਗਊਆਂ ਅਤੇ ਬੱਚੇ। 40-45 ਤਾਂ ਬੱਚੇ ਨਿਕਲੇ, 70-80 ਗਊਆਂ ਨੇ, ਬਾਕੀ ਸਾਹਨ ਨੇ। ਬਾਕੀ ਫੜਨ ਵਾਲੇ ਬਹੁਤ ਪਏ ਨੇ ਕਿਉਂਕਿ ਜਗ੍ਹਾ ਦੀ ਸਾਨੂੰ ਸ਼ਾਰਟ ਸੀਗੀ ਤੇ ਹੁਣ ਅਸੀਂ AD ਸਾਹਿਬ ਨੂੰ ਪ੍ਰਪੋਜ਼ਲ ਦਿੱਤੀ ਸੀ, ਉਹਨਾਂ ਨੇ ਹੁਣ ਸਾਫ਼ ਸਫਾਈ ਸ਼ੁਰੂ ਕਰਾਤੀ। ਜੀਰਾ ਗੇਟ ਦੇ ਨਾਲ ਦੁਸਹਿਰਾ ਗਰਾਊਂਡ ਪੁਰਾਣਾ ਹੈ, ਉਹਦੇ ਨਾਲ ਰਾਇਸਿਕ ਭਵਨ ਹੈ, ਪਿੱਛੇ ਬਹੁਤ ਜਗ੍ਹਾ ਪਈ ਹੈ। ਉਹ ਜਗ੍ਹਾ ਦੀ ਜਿਹੜੀ ਸਾਫ਼ ਸਫਾਈ ਸ਼ੁਰੂ ਹੋ ਗਈ ਕੱਲ੍ਹ ਦੀ ਤੇ ਇੱਕ ਦੋ ਦਿਨਾਂ ਤੱਕ ਹੋ ਜਾਏਗੀ, ਫਿਰ ਅਸੀਂ ਉੱਥੇ ਤਿਆਰੀ ਕਰਾਂਗੇ। ਪਰ ਅਸੀਂ ਤੁਹਾਡੇ ਚੈਨਲ ਰਾਹੀਂ ਲੋਕਾਂ ਨੂੰ ਜ਼ਰੂਰ ਅਪੀਲ ਕਰਨੇ ਵੀ ਸਾਨੂੰ ਕੋਈ ਇੱਕ ਇੱਕ ਰੁਪਈਆ ਦੇ ਕੇ ਵੀ ਨਾ ਇਹਨਾਂ ਗਊਆਂ ਦੀ ਸੇਵਾ ਜਿਹੜੀ ਚੱਲਦੀ ਰਹੇ, ਭੁੱਖੀਆਂ ਨਾ ਰਹਿਣ ਢਿੱਡੋਂ, ਕਿਉਂਕਿ ਜੇ ਭੁੱਖੀਆਂ ਰਹਿਣਗੀਆਂ ਬਾਸੀ ਸਾਹਣਗੀਆਂ, ਜੇ ਸੜਕਾਂ ਤੇ ਜਾਣਗੀਆਂ ਤਾਂ ਲੋਕਾਂ ਨੂੰ ਮਾਰਨਗੀਆਂ। ਇਸ ਕਰਕੇ ਜਿਨ੍ਹਾਂ ਦਾ ਸਾਂਭ ਸਫਾਈਆ ਹੁੰਦਾ ਤੇ ਭੁੱਖੀਆਂ ਨਾ ਰਹਿਣ ਪਿੰਡਾਂ ਵਾਲਿਆਂ ਨੂੰ।
ਜਿਵੇਂ ਤੁਸੀਂ ਪਹਿਲਾਂ ਤੁਸੀਂ ਗੱਲ ਕੀਤੀ ਸੀ ਕਿ ਨੌਕਰੀ ਅਸੀਂ ਛੱਡ ਕੇ ਆਏ ਹਾਂ, ਕਿਸ ਕਿਸ ਨੌਕਰੀ ਕਰਦੇ ਸੀ, ਕੀ ਨੌਕਰੀ ਸੀ ਜਿਹੜੀ ਤੁਸੀਂ ਛੱਡ ਕੇ ਇਸ ਪਾਸੇ ਆਏ?
ਮੈਂ ਹੀ ਪੰਜਾਬ ਰੋਡਵੇਜ਼ ਡਰਾਈਵਰ ਸੀਗਾ ਤੇ ਕਿਉਂਕਿ ਜਦੋਂ ਫਿਰ ਇਹ ਵਿੱਚ ਸੇਵਾ ਕਰਨੀ ਤੇ ਸਰਕਾਰ ਅੱਜ ਕੱਲ੍ਹ ਇਹ ਚੀਜ਼ਾਂ ਨੂੰ ਚੰਗੀ ਵੀ ਨਹੀਂ ਮੰਨਦੀ। ਚੱਕ ਕੇ ਅਗਲਿਆਂ ਨੇ 2-3 ਵਾਰੀ ਮੈਨੂੰ ਚੇਤਾਵਨੀ ਦਿੱਤੀ ਸੀ ਵੀ ਤੂੰ ਇਹ ਇੱਕ ਕੰਮ ਕਰ ਲੈ ਜਾਂ ਡਰਾਈਵਰੀ ਕਰ ਲੈ ਜਾਂ ਸੇਵਾ ਕਰ ਲੈ, ਫਿਰ ਹਾਰ ਕੇ ਮੈਨੂੰ ਉੱਧਰ ਛੱਡਣੀ ਪਈ।
ਤੇ ਇਹਨਾਂ ਦਾ ਖਰਚਾ ਪਾਣੀ ਦੀ ਅਸੀਂ ਗੱਲ ਕਰਦੇ ਹਾਂ ਕਿ ਤਕਰੀਬਨ ਜੋ ਸਾਥ ਆਮ ਪਬਲਿਕ ਦਾ ਮਿਲਦਾ ਹੈ, ਖਰਚਾ ਪਾਣੀ ਨਿਕਲੀ ਜਾ ਰਿਹਾ ਹੈਗਾ, ਜਿੰਨੇ ਕੁ ਦੀ ਉਹਨਾਂ ਦੀ ਸਾਂਭ ਸੰਭਾਲ ਹੈਗੀ ਤੇ ਜਾਂ ਹੋਰ ਕੀ ਜਿਹੜੀ ਜ਼ਰੂਰਤ ਹੈਗੀ, ਲੋਕਾਂ ਨੂੰ ਅਪੀਲ ਕਰਨੀ ਚਾਹੋਗੇ?
ਖਰਚਾ ਰੋਜ਼ ਦਾ ਸਾਡਾ ਜੀ 8 ਤੋਂ 9,000 ਰੁਪਈਆ ਡੇਲੀ ਦਾ, ਜਿਹਦੇ 'ਚ ਕੁਛ ਭੈਣ ਸੀਮਾ ਮਹੰਤ ਜੀ ਭੇਜਦੇ ਨੇ, ਕੁਛ ਸ਼ਹਿਰ ਵਾਲੇ ਜਿਵੇਂ ਮੰਡੀ ਦਾ ਸਾਥ ਕਾਫੀ ਹੈਗਾ ਉਹ ਭੇਜ ਰਹੇ। ਬਾਕੀ ਅਸੀਂ ਕਰਜ਼ਾਈ ਬਹੁਤ ਆ। ਸ੍ਰੀ ਟੀਟੂ ਮਲਹੋਤਰਾ ਜੀ ਨੇ 1.5-2 ਲੱਖ ਰੁਪਈਆ ਉਹਨਾਂ ਦਾ ਸਰਕਾਰ ਬਾਜ਼ਾਰ ਦੇ ਪੈਸੇ ਅਸੀਂ ਬਹੁਤ ਦੇਣੇ ਆ। ਹੁਣ ਸਾਨੂੰ ਲੋਕਾਂ ਕੋਲੋਂ ਇਹੀ ਅਪੀਲ ਕਰਦੇ ਆ ਵੀ ਸਾਨੂੰ ਚਾਦਰਾਂ ਦੀ ਲੋੜ ਹੈ ਲਾਈਨਾਂ ਵਾਲੀ। ਪੁਰਾਣੀਆਂ ਚਾਦਰਾਂ ਜਿਹੜੀਆਂ ਨੇ ਮਿਲ ਜਾਣ, ਨਵੀਆਂ ਤਾਂ ਮਹਿੰਗੀਆਂ ਨੇ। ਉਹਦੇ ਨਾਲ ਇਹ ਆ ਵੀ ਅਸੀਂ ਇਹਦੀ ਬਾਉਂਡਰੀ ਵਲਾਂਗੇ ਨਾ, ਉਹ ਚਾਦਰਾਂ ਦੀ ਵਲਾਂਗੇ, ਜਿਹੜੀ ਤਾਰਾਂ ਨੇ ਇਹ ਤਾਰਾਂ ਵੱਜਦੀਆਂ ਨੇ ਇਹਨਾਂ ਨੂੰ। ਲੋਕਾਂ ਨੇ ਇਹੀ ਅਪੀਲ ਕਰਨੇ, ਸਾਡਾ ਵੱਧ ਚੜ੍ਹ ਕੇ ਸਾਥ ਦਿਓ ਤੁਹਾਡੇ ਚੈਨਲ ਰਾਹੀਂ, ਤੁਸੀਂ ਇਹਨੂੰ ਵੱਧ ਤੋਂ ਵੱਧ ਇਹਨੂੰ ਅੱਗੇ ਭੇਜ ਕੇ ਤੇ ਸਾਡਾ ਜਿੰਨਾ ਵੀ ਕੋਈ ਸਾਥ ਦਊਗਾ, ਇੱਕ ਇੱਕ ਰੁਪਏ ਦਾ ਦਊਗਾ, ਇਹਨਾਂ ਦਾ ਸਾਂਭ ਸਵਈਆ ਬੜਾ ਸੋਹਣਾ ਹੋ ਸਕੇਗਾ। ਸ਼ਹਿਰ ਜਿਹੜਾ ਐਕਸੀਡੈਂਟ ਮੁਕਤ ਹੋ ਜਾਏਗਾ। ਸ਼ਹਿਰ ਨਾਲ ਇਹ ਵਾਅਦਾ ਹੈ ਵੀ 31 ਮਾਰਚ ਤੱਕ ਕੁਛ ਨਹੀਂ, ਸਾਡੀ ਮਦਦ ਜ਼ਰੂਰ ਕਰੋ ਜਿੰਨੇ ਵੀ ਕਰ ਸਕਦੇ ਹੋ ਵੱਧ ਤੋਂ ਵੱਧ।
ਇਹ ਉਹ ਬੇਜ਼ੁਬਾਨ ਜਿਹੜਾ ਪਸ਼ੂ ਜਿਹੜੇ ਇਹਨਾਂ ਦਾ ਨਾ ਘਰ ਨਾ ਬਾਰ ਹੈ, ਉਹਨਾਂ ਦੀ ਸਾਂਭ ਸੰਭਾਲ ਕੀਤੀ ਜਾਂਦੀ ਹੈ। ਚਾਹੇ ਗਊ ਮਾਤਾ ਦਾ ਦਰਜਾ ਜ਼ਰੂਰ ਦਿੱਤਾ ਗਿਆ ਹੈ, ਪਰ ਲੋਕਾਂ ਦੇ ਵੱਲੋਂ ਇਹਨਾਂ ਨੂੰ ਉਸ ਦਰਜੇ ਦੇ ਮੁਤਾਬਕ ਜਿਹੜਾ ਇਹਨਾਂ ਦੀ ਸਾਂਭ ਸੰਭਾਲ ਨਹੀਂ ਕੀਤੀ ਜਾਂਦੀ। ਚਾਹੇ ਇੱਥੇ ਗਊਸ਼ਾਲਾ ਜ਼ਰੂਰ ਫਿਰੋਜ਼ਪੁਰ ਦੇ ਵਿੱਚ ਬਣੀਆਂ ਹੋਈਆਂ ਨੇ ਜਾਂ ਜ਼ਮੀਨ ਵੀ ਜਿਹੜੀ ਕਾਫੀ ਗਊਸ਼ਾਲਾ ਦੇ ਨਾਮ ਵੀ ਹੈਗੀ ਹੈ, ਪਰ ਜਿਹੜਾ ਉਹਨਾਂ ਦਾ ਇਹਨਾਂ ਬੇਜ਼ੁਬਾਨਾਂ ਜਿਹੜੇ ਸਹਾਰਾ ਇਹਨਾਂ ਦਾ ਨਹੀਂ ਬਣਦਾ, ਇਹਨਾਂ ਨੂੰ ਉਹਦਾ ਕਿਸੇ ਤਰ੍ਹਾਂ ਦਾ ਕੋਈ ਵੀ ਲਾਹਾ ਜਿਹੜਾ ਹੈ ਕਿ ਨਹੀਂ ਮਿਲਦਾ। ਪਰ ਇਸ ਨੌਜਵਾਨ ਦੇ ਵੱਲੋਂ ਇਹ ਉਪਰਾਲਾ ਕੀਤਾ ਜਾ ਰਿਹਾ ਹੈਗਾ ਕਿ ਇਹ ਅਵਾਰਾ ਜਿਹੜੇ ਪਸ਼ੂਆਂ ਨੂੰ ਦਰ ਦਰ ਤੇ ਨਾ ਠੋਕਰਾਂ ਖਾਣੀਆਂ ਪੈਣ ਤੇ ਨਾ ਹੀ ਕਿਸੇ ਤਰ੍ਹਾਂ ਦਾ ਕੋਈ ਵੀ ਐਕਸੀਡੈਂਟ ਦੇ ਨਾਲ ਕਿਸੇ ਦੀ ਜਾਨੀ ਮਾਲੀ ਜਿਹੜਾ ਕਿ ਨੁਕਸਾਨ ਹੋਵੇ, ਉਸ ਤੋਂ ਵੀ ਬਚਾਇਆ ਜਾ ਸਕੇ। ਪਰ ਇਸ ਨੌਜਵਾਨ ਦੇ ਅਪੀਲ ਕੀਤੀ ਜਾ ਰਹੀ ਪ੍ਰਸ਼ਾਸਨ ਨੂੰ, ਸਰਕਾਰਾਂ ਨੂੰ ਤੇ ਸਮਾਜ ਸੇਵੀ ਜਾਂ ਫਿਰੋਜ਼ਪੁਰ ਵਾਸੀਆਂ ਨੂੰ ਵੀ ਸਾਡਾ ਵੱਧ ਤੋਂ ਵੱਧ ਸਾਥ ਦਿੱਤਾ ਜਾਵੇ ਤਾਂ ਜੋ ਕਿ ਅਸੀਂ ਇਹਨਾਂ ਦੇ ਚੰਗੇ ਤਰੀਕੇ ਦੇ ਨਾਲ ਸਾਂਭ ਸੰਭਾਲ ਇਹਨਾਂ ਦੀ ਕਰ ਸਕੀਏ। ਕੈਮਰਾਮੈਨ ਨਾਲ ਸਿਮਰਨ ਸਿੱਧੂ, Sky News Punjab, ਫਿਰੋਜ਼ਪੁਰ।